ਰੀਤ ਨੇ ਦਿੱਤਾ ਨਵੀਂ ਰੀਤ ਸ਼ੁਰੂ ਕਰਨ ਦਾ ਸੱਦਾ। ਕਨੇਡਾ ਦੇ ਸ਼ਹਿਰ ਕੈਲਗਰੀ ਵਿੱਚ ਸ਼ਹਿਰ ਦੀ ਕੌਂਸਲ ਦੀਆਂ ਵੋਟਾਂ ਅਜੇ ਅਕਤੂਬਰ ਵਿੱਚ ਹਨ, ਪਰ ਚਾਹਵਾਨ ਉਮੀਦਵਾਰਾਂ ਵੱਲੋਂ ਹੁਣ ਤੋਂ ਹੀ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰ ਦਿੱਤਾ ਗਿਆ ਹੈ। ਆਓ ਚੱਲੀਏ ਕੈਲਗਰੀ ਦੇ ਵਾਰਡ 5 ਤੋਂ ਕੌਂਸਲ ਦੀਆਂ ਚੋਣਾਂ ਦੀ ਉਮੀਦਵਾਰ ਰੀਤ ਮੁਸ਼ਤਿਆਣਾ ਦੀ ਚੋਣ ਮੁਹਿੰਮ ਵੇਖਣ। ਆਪਾਂ ਇਸ ਵੇਲੇ ਹਾਂ ਕੈਲਗਰੀ ਨਾਰਥ ਈਸਟ ਦੇ ਜੈਕਸਨ ਪੋਰਟ ਪਲਾਜ਼ਾ ਵਿੱਚ। ਕੈਲਗਰੀ ਨਾਰਥ ਈਸਟ ਦੀਆਂ ਬਿਜ਼ਨਸ ਰਾਜਧਾਨੀਆਂ ਵਿੱਚ ਜੇਕਰ ਵੈਸਟ ਵਿੰਡ ਦਾ ਇਲਾਕਾ ਪੁਰਾਣੀ ਰਾਜਧਾਨੀ ਹੈ, ਤਾਂ ਜੈਕਸਨ ਪੋਰਟ ਨੂੰ ਨਵੀਂ ਰਾਜਧਾਨੀ ਕਿਹਾ ਜਾ ਸਕਦਾ ਹੈ। ਇੱਥੇ ਅੱਜ ਖੂਬ ਚਹਿਲ ਪਹਿਲ ਹੈ। ਨਾਰਥ ਈਸਟ ਦੇ ਪੰਜਾਬੀ ਭਾਈਚਾਰੇ ਦੀਆਂ ਸਾਰੀਆਂ ਕਮਿਊਨਿਟੀਆਂ, ਕੈਸਲ ਰਿਜ ਤੋਂ ਲੈ ਕੇ ਕਾਰਨਰ ਸਟੋਨ ਤੱਕ ਸਭ ਮਾਈ ਭਾਈ ਇੱਥੇ ਪੁੱਜੇ ਹਨ। ਅੱਛਾ, ਯਾਦ ਰਹੇ, ਦੁਨੀਆ ਦੇ ਮਸ਼ਹੂਰ ਮੇਲਿਆਂ ਵਿੱਚੋਂ ਇੱਕ ਕਨੇਡਾ ਦੇ ਸ਼ਹਿਰ ਕੈਲਗਰੀ ਦਾ ਸਟੈਂਪੀਡ ਮੇਲਾ ਅੱਜ ਕੱਲ੍ਹ ਚੱਲ ਰਿਹਾ ਹੈ। ਉਸ ਮੇਲੇ ਨੂੰ ਯਾਦਗਾਰੀ ਬਣਾਉਣ ਲਈ ਕੈਲਗਰੀ ਵਿੱਚ ਥਾਂ ਪੁਰ ਥਾਂ ਸਟੈਂਪੀਡ ਬ੍ਰੇਕਫਾਸਟ ਵਰਗੇ ਸਮਾਰੋਹਾਂ ਦਾ ਆਯੋਜਨ ਕੀਤਾ ਜਾਂਦਾ ਹੈ। ਉਸੇ ਲੜੀ ਵਿੱਚ ਰੀਤ ਮੁਸ਼ਿਆਣਾ ਵੱਲੋਂ ਇੱਕ ਪੰਥ ਤੇ ਦੋ ਕਾਜ ਕੀਤੇ ਜਾ ਰਹੇ ਹਨ, ਸਟੈਂਪੀਡ ਬ੍ਰੇਕਫਾਸਟ ਵੀ ਅਤੇ ਚੋਣ ਮੁਹਿੰਮ ਦਾ ਆਗਾਜ਼ ਵੀ। ਸਾਰੀ ਸੰਗਤ ਬੜੇ ਚਾਅ ਨਾਲ ਬ੍ਰੇਕਫਾਸਟ ਕਰਨ ਵਿੱਚ ਰੁੱਝੀ ਹੋਈ ਹੈ। ਬ੍ਰੇਕਫਾਸਟ ਵਿੱਚ ਪੈਨ ਕੇਕ ਹੈ, ਆਲੂ ਵਾਲੇ ਪਰਾਂਠੇ ਹਨ, ਨਾਲ ਹੈ ਅਚਾਰ, ਚਟਨੀਆਂ ਤੇ ਮੱਖਣ ਵਗੈਰਾ। ਖਾਣਾ ਜਾਂ ਖਿਲਾਉਣਾ ਤਾਂ ਪੰਜਾਬੀਆਂ ਦੀ ਮਹਿਮਾਨ ਨਵਾਜ਼ੀ ਹੈ। ਅੱਜ ਦੇ ਇਸ ਪ੍ਰਭਾਵਸ਼ਾਲੀ ਸਮਾਗਮ ਨੂੰ ਮੁਖਾਤਬ ਹੁੰਦਿਆਂ ਰੀਤ ਨੇ ਆਮ ਲੋਕਾਂ ਨੂੰ ਕਿਹਾ ਕਿ ਜੇਕਰ ਮੈਨੂੰ ਵਾਰਡ 5 ਤੋਂ ਕੌਂਸਲਰ ਬਣਨ ਦਾ ਮੌਕਾ ਮਿਲਿਆ ਤਾਂ ਮੈਂ ਲੋਕ ਮੁੱਦਿਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਉਠਾਵਾਂਗੀ ਤੇ ਮੇਰੀ ਕੋਸ਼ਿਸ਼ ਹੋਵੇਗੀ ਕਿ ਮੈਂ ਲੋਕਾਂ ਦੇ ਜੀਣ ਪੱਧਰ ਨੂੰ ਉੱਚਾ ਚੁੱਕਾਂ ਤੇ ਜ਼ਿੰਦਗੀ ਨੂੰ ਸੁਖਾਲੀ ਤੇ ਖੁਸ਼ਹਾਲ ਬਣਾਵਾਂ। ਇਸ ਲਈ ਵਾਰਡ 5 ਦੇ ਲੋਕੋ, ਅੱਜ ਤੱਕ ਵਾਰਡ 5 ਵਿੱਚੋਂ ਕਦੇ ਕੋਈ ਮਹਿਲਾ ਤੁਹਾਡੀ ਨੁਮਾਇੰਦਾ ਬਣ ਕੇ ਕੌਂਸਲ ਵਿੱਚ ਨਹੀਂ ਆਈ, ਪਰੰਤੂ ਇਸ ਵਾਰ ਰੀਤ ਬਦਲ ਦਿਓ ਅਤੇ ਮੈਨੂੰ, ਭਾਵ ਰੀਤ ਨੂੰ ਇਸ ਵਾਰ ਵੋਟਾਂ ਪਾ ਕੇ ਆਪਣੀ ਕੌਂਸਲਰ ਬਣਾਓ।
Leadership is about service. Leadership is about ਸੇਵਾ. Sorry. As I've gone door to door, I've heard stories that are hard to forget. ਇੱਕ ਮਦਰ ਨੇ ਮੈਨੂੰ ਦੱਸਿਆ that her daughter was sexually assaulted on Calgary Transit. She told me ਉਹਨੂੰ ਕਿੰਨਾ ਗੁੱਸਾ ਆਇਆ, ਕਿੰਨੀ ਉਹਨੂੰ ਤਕਲੀਫ ਹੋਈ and how helpless she felt. That's not okay. ਆਪਣੇ ਬੱਚੇ, ਬਜ਼ੁਰਗ ਜਿਹੜੇ ਨਵੇਂ ਆਉਂਦੇ ਆ, ਉਹ ਟ੍ਰਾਂਜ਼ਿਟ ਡੇਲੀ ਯੂਜ਼ ਕਰਦੇ ਆ। We should not have to second guess their safety in Calgary, which is one of the best cities in the world.
Safety ਸਿਰਫ ਕਾਗਜ਼ਾਂ ਤੇ ਨਹੀਂ ਹੁੰਦੀ। It's about investing in our neighborhoods, fixing our infrastructure, improving lighting and transit access. And ਆਪਾਂ ਇਹੀ ਮੇਕ ਸ਼ੋਰ ਕਰਨਾ ਆ ਜੇ ਹਰ ਇੱਕ ਬੰਦਾ ਆਪਣੀ ਕਮਿਊਨਿਟੀ 'ਚ ਰਹਿ ਰਿਹਾ, ਉਹ ਸੇਫ ਐਂਡ ਪ੍ਰੋਟੈਕਟਡ ਫੀਲ ਕਰੇ। It's also about ਮਹਿੰਗਾਈ, the rise of cost of living. Families ਜਿਹੜੀਆਂ ਵੀ ਵਾਰਡ 5 ਦੇ ਵਿੱਚ ਨੇ, ਉਹ ਸਾਰਾ ਕੁਝ ਸਹੀ ਕਰ ਰਹੇ ਨੇ। They're working hard, raising their kids, ਬਜ਼ੁਰਗਾਂ ਦੀ ਸਪੋਰਟ ਕਰਦੇ ਆ, but they're still struggling. Groceries, rent, city fees, ਸਾਰਾ ਕੁਝ ਹਾਰਡ ਤੇ ਹਾਰਡ ਹੀ ਹੋਈ ਜਾਂਦਾ ਆ। ਆਪਾਂ ਨੂੰ ਸੋਲੂਸ਼ਨਸ ਅਫੋਰਡੇਬਲ ਚਾਹੀਦੀਆਂ, ਅਸਲੀ ਇਨਵੈਸਟਮੈਂਟਸ ਚਾਹੀਦੀਆਂ ਐਂਡ ਸਿਟੀ ਉਹ ਚਾਹੀਦੀ ਆ ਜਿਹੜੇ ਵਾਰਡ 5 ਨੂੰ ਅੱਗੇ ਰੱਖੇ। If we do this together, I'll be honored to become the first woman ever elected in Ward 5. This isn't just about making history. So ਆਪਾਂ ਸਿਰਫ ਹਿਸਟਰੀ ਨਹੀਂ ਬਣਾ ਰਹੇ ਇਸ ਇਲੈਕਸ਼ਨ ਦੇ ਵਿੱਚ। It's about paving the way ਆਪਣੀਆਂ ਕੁੜੀਆਂ ਲਈ, ਆਪਣੀਆਂ ਭੈਣਾਂ ਲਈ ਤੇ ਉਸ ਔਰਤਾਂ ਲਈ ਜਿਨ੍ਹਾਂ ਨੂੰ ਕਿਹਾ ਜਾਂਦਾ, "Wait your turn, ਤੁਹਾਡੀ ਹਲੇ ਵਾਰੀ ਨਹੀਂ ਆਈ।" I believe in leadership ਜਿਹੜੀ ਸੁਣਦੀ ਆ, and I believe building a brighter future together. So thank you once again.
ਰੀਤ ਦੀ ਇਸ ਅਪੀਲ ਨੂੰ ਕੁਝ ਚੋਣਵੇਂ ਬੁਲਾਰਿਆਂ ਨੇ ਭਰਵਾਂ ਹੁੰਗਾਰਾ ਦਿੱਤਾ।
ਕਿ ਸਾਡੇ ਸਤਿੰਦਰ ਸਿੰਘ ਭਾਜੀ ਆ ਜਿਹੜੇ, ਸਤਿੰਦਰ ਸਿੰਘ ਪਿਆਰ ਨਾਲ ਸਾਡੇ ਵੱਡੇ ਭਾਜੀ, ਆਪਾਂ ਮਿੱਠੀ ਕਹਿ ਦਿੰਦੇ ਆ। ਸੋ ਬਹੁਤ ਖੁਸ਼ੀ ਹੋਈ ਹੈ ਕਿ ਇਹਨਾਂ ਦੇ ਪਰਿਵਾਰ ਚੋਂ ਬਹੁਤ ਹੀ ਕਾਬਲ ਜਿਹੜੇ ਸਾਡੇ ਛੋਟੇ ਭੈਣ ਆ ਰੀਤ, ਉਹ ਅੱਗੇ ਆਏ ਆ ਕੌਂਸਲਰ ਦੀ ਇਲੈਕਸ਼ਨ ਦੇ ਲਈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜਿਵੇਂ ਕਹਿੰਦੇ ਆ, "Unity is the strength", ਏਕਤਾ 'ਚ ਹੀ ਬਲ ਹੈ।
ਸਾਰੇ ਆਪਾਂ ਰਲ ਮਿਲ ਕੇ ਜ਼ੋਰ ਮਾਰੀਏ। ਇਹ ਲੜਕੀ ਇੱਥੇ ਦੀ ਜੰਮਪਲ ਆ, ਪਰ ਪੰਜਾਬੀ ਬੋਲਦੀ, ਪੰਜਾਬੀ ਪਰਿਵਾਰ ਆ, ਕਿਉਂਕਿ ਇਹਨੂੰ ਉੱਥੇ ਜਾ ਕੇ ਜਿਹੜੀ ਮਿਊਨਿਸਪੈਲਿਟੀ ਦਾ ਆਫਿਸ ਆ ਜਾਂ ਜਿੱਥੇ ਵੀ ਇਹਨਾਂ ਦਾ ਦਫ਼ਤਰ ਆ, ਉਹਦੇ ਵਿੱਚ ਅੰਗਰੇਜ਼ੀ 'ਚ ਬੋਲ ਕੇ ਆਪਣੀਆਂ ਸਮੱਸਿਆਵਾਂ ਦਾ ਹੱਲ ਕਰਾਉਣਗੇ। ਸੋ ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਹੁਣ ਮੈਂ ਸਰਦਾਰ ਡੈਨ ਸਿੱਧੂ ਜੀ ਨੂੰ ਬੇਨਤੀ ਕਰਦਾ ਕਿ ਆਉਣ ਇੱਥੇ ਸਟੇਜ ਤੇ।
ਪਰ ਅੱਜ ਸਿਰਫ ਆਉਣ ਨਾਲ ਗੱਲ ਖਤਮ ਨਹੀਂ ਹੋ ਜਾਂਦੀ। ਅਗਲੇ ਕਈ 3 ਮਹੀਨੇ ਦੇ ਚੱਲਣੀ ਹੈ ਇਹ ਗੱਲਬਾਤ ਅਕਤੂਬਰ ਤੱਕ, ਕਿ ਅਕਤੂਬਰ ਦੇ ਵਿੱਚ ਇਲੈਕਸ਼ਨ ਹੁੰਦੀ ਹੈ ਤੇ ਤੁਹਾਡੇ ਸਾਰਿਆਂ ਦੇ ਸਾਥ ਦੀ ਜ਼ਰੂਰਤ ਹੈ, ਕੱਲੇ ਕੱਲੇ ਦੀ।
ਕੌਂਸਲ ਸਾਡੀ ਆਪਣੀ ਸਰਪੰਚੀ, ਪੰਚੀ ਦੀ ਇਲੈਕਸ਼ਨ ਹੈ ਜਿਹੜੀ ਸਾਡੀ ਆਉਣੀ ਹੈ, ਉਹਦੇ ਲਈ ਆਗਾਜ਼ ਕਰਨ ਜਾ ਰਹੇ ਹਾਂ। ਸਾਰਾ ਜਿਹੜਾ ਮਿੱਠੀ ਭਾਜੀ ਹੋਣੀ ਤੇ ਸਾਰੇ ਵੀਰਾਂ ਨੇ ਜਿਹੜਾ ਇਕੱਤਰ ਹੋ ਕੇ ਇੱਥੇ ਪਹੁੰਚੇ ਹੋ ਤੁਸੀਂ, ਵੱਡਾ ਇਕੱਠ ਤੁਹਾਡਾ ਇਹ ਸੰਬੋਧਨ ਕਰਦਾ ਕਿ ਤੁਸੀਂ ਵੱਡੇ ਇਕੱਠ ਤੇ ਬਦਲਾਵ ਦੇ ਨਾਲ ਇੱਥੇ ਪਹੁੰਚੇ ਹੋ। ਸਾਰਿਆਂ ਨੂੰ ਸ਼ੁਭ ਕਾਮਨਾਵਾਂ ਨੇ। ਧੀ ਰਾਣੀ ਨੂੰ ਸਾਡੇ ਵੱਲੋਂ ਗੁੱਡ ਲੱਕ ਹੈ। ਅਸੀਂ ਵਾਅਦਾ ਕਰਦੇ ਹਾਂ ਕਿ ਸਾਰੇ ਅਸੀਂ ਇਕੱਤਰ ਹੋ ਕੇ ਇਸ ਤਰ੍ਹਾਂ ਧੀ ਰਾਣੀ ਦੀ ਸਪੋਰਟ ਦੇ ਵਿੱਚ ਆਈਏ। ਮਿੱਠੀ ਪਰਿਵਾਰ ਹੋਣੀ, ਤੁਹਾਨੂੰ ਪਤਾ, ਵੱਡਾ ਪਰਿਵਾਰ ਤੇ ਪੁਰਾਣਾ ਪਰਿਵਾਰ ਸਾਡੇ ਨਾਲ ਪਿੱਛੋਂ ਜੁੜਿਆ, ਪਿਛੋਕੜ ਦੇ ਵਿੱਚ ਅਸੀਂ ਇਕੱਤਰ ਹੈ ਸਾਰੇ।
ਸੋ ਜਿੰਨੇ ਹੀ ਫੇਰ ਇੱਕ ਵਾਰ ਗੁੱਡ ਵਿਸ਼ਿਜ਼ ਦੇ ਨਾਲ ਮੈਂ ਕਹਿੰਦਾ ਹੋਇਆ ਕਰਦਾ, ਸੰਤ ਸੀਚੇਵਾਲ ਪਾਣੀਆਂ ਦੇ ਰਾਖੇ ਜਿਨ੍ਹਾਂ ਨੂੰ ਕਿਹਾ ਗਿਆ, ਤੁਹਾਡੇ ਮਨਾਂ ਮੋਹੀ ਤਸਵੀਰ ਤੁਹਾਡੇ ਅੱਖਾਂ ਦੇ ਵਿੱਚ ਆ ਜਾਣੀ ਹੈ ਜਦੋਂ ਮੈਂ ਨਾਂ ਲੈਂਦਾ ਉਹਨਾਂ ਸੰਤਾਂ ਦਾ, ਕਿ ਉਹ ਗੁਰੂ ਨਾਨਕ ਪਾਤਸ਼ਾਹ ਦੀ ਉਸ ਧਰਤੀ ਨੂੰ ਜਿੱਥੇ ਭਾਗ ਲੱਗੇ ਨੇ, ਉਹਨਾਂ ਨੇ ਉਸ ਨੂੰ ਉਹ ਚੀਜ਼ ਕਰ ਵਿਖਾਈ ਹੈ ਜਿਹੜੀ ਕਿ ਨਾਮੁਮਕਿਨ ਸੀ, ਜਿਨ੍ਹਾਂ ਨੂੰ ਕਈਆਂ ਨੇ ਚੈਲੰਜ ਵੀ ਕੀਤਾ ਕਿ ਦਿਨਾਂ ਦੇ ਵਿੱਚ ਉਹ ਰਸਤੇ ਵੀ ਬਣਾ ਛੱਡੇ ਨੇ। ਉਹ ਸੰਤ ਸੀਚੇਵਾਲ ਚਿਹਰਾ ਤੁਹਾਡੇ ਕੈਲਗਰੀ ਆਪਣੇ ਇਸ ਧਰਤੀ ਦੇ ਵਿੱਚ ਆਪਣੇ ਪਿੰਡ ਆ ਰਹੇ ਨੇ। ਸੋ ਸਾਰਿਆਂ ਨੇ ਜੀ ਆਇਆਂ ਕਹਿਣ ਲਈ 7 ਵਜੇ ਪਰਸੋਂ ਨੂੰ, ਸੋਮਵਾਰ ਨੂੰ ਤੁਸੀਂ ਐਕਸ ਸਰਵਿਸਮੈਨ ਜਿਹੜੀ ਸਾਡੀ ਆਪਣੀ ਸੁਸਾਇਟੀ ਉੱਥੇ ਪਹੁੰਚਣਾ, ਸਾਰਿਆਂ ਨੂੰ ਦਰਸ਼ਨ ਦੇਣ ਲਈ ਸਾਰਿਆਂ ਨੂੰ ਬੇਨਤੀ ਹੈ।
ਨਹੀਂ, ਇਹ ਹੁਸ਼ਿਆਰਪੁਰ ਦਾ ਢਾਬਾ ਤੁਹਾਡਾ ਹੈ? ਜੀ। ਤੇ ਮੈਂ ਤਾਂ ਉੱਥੇ ਜਦੋਂ ਦੀ ਨਵਾਂ ਨਵਾਂ ਮੰਡੀ 'ਚੋਂ ਜਾ ਕੇ ਖੋਲ੍ਹਿਆ ਸੀ ਨਾ, ਉਦੋਂ ਦਾ ਮੈਂ ਜਾਂਦਾ। ਹੁਣ ਵੀ ਜਾ ਕੇ ਆਇਆ। ਮੈਂ ਹੁਸ਼ਿਆਰਪੁਰ ਮੰਡੀ ਸੀਗਾ।
ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।